ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਤੁਸੀਂ ਸਭ ਠੀਕ ਹੋ? ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਛੁੱਟੀਆਂ ਦੇ ਦਿਨ ਆ ਜੀ, ਬੱਚੇ ਆਏ ਹੋਏ ਆ ਤੇ video ਮੇਰੇ ਕੋਲ ਕੋਈ ਬਣਾ ਨਹੀਂ ਹੋਈ ਹੈਗੀ, ਪਰ ਮੈਂ ਅੱਜ ਜਿਹੜੀ video ਬੱਚਿਆਂ ਤੇ ਬਣਾਈ ਆ, ਉਹਨਾਂ ਨੂੰ ਦੇਖ ਕੇ, ਜੋ ਮੈਂ ਅੱਠ ਦਸ ਦਿਨ ਤੋਂ ਦੇਖਦੀ ਆ ਨਾ, ਮੈਂ ਉਹਨਾਂ ਤੇ ਬੱਚਿਆਂ ਤੇ video ਬਣਾਉਣ ਲੱਗੀ ਆ। ਪਰ ਮੈਂ ਬੱਚਿਆਂ ਨੂੰ ਵਿੱਚ video 'ਚ ਨਹੀਂ ਲਿਆਈ ਹੈਗੀ, ਕਿਉਂਕਿ ਮੇਰੀ ਬੇਟੀ ਕਹਿੰਦੀ, ਮੰਮੀ ਬੱਚਿਆਂ ਨੂੰ ਆਪਾਂ video 'ਚ ਨਹੀਂ ਲਿਆਉਣਾ ਹੈਗਾ, ਤੁਸੀਂ ਜੋ ਗੱਲ ਕਰਨੀ ਆ ਤੁਸੀਂ ਇਸ ਤਰ੍ਹਾਂ ਸਿੱਧੇ ਹੀ ਕਰ ਲਓ। ਤੇ ਮੈਂ ਨਾ ਅੱਜ ਫਿਰ ਉਹਨਾਂ ਬਾਰੇ ਹੀ ਲੱਗੀ ਕਹਿਣ। ਅੱਜ ਕੱਲ੍ਹ ਦੇ ਬੱਚੇ ਆ ਨਾ, ਜੇ ਤੁਹਾਡੇ ਬੱਚੇ ਵੀ ਇੱਦਾਂ ਕਰਦੇ, ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮੇਰੀ video ਨੂੰ ਨਾ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਅੱਜ ਕੱਲ੍ਹ ਦੇ ਬੱਚੇ ਬਸ ਫੋਨ, ਹਰ ਵੇਲੇ ਉਹਨਾਂ ਨੂੰ ਫੋਨ ਹੀ ਚਾਹੀਦਾ ਆ। ਜਦੋਂ ਜੇ ਰੋਟੀ ਖਾਂਦੇ ਆ ਤਾਂ ਵੀ ਫੋਨ, ਜੇ ਉਹਨਾਂ ਕੋਲ ਰੋਟੀ ਖਾਂਦਿਆਂ ਖਾਂਦਿਆਂ ਤੋਂ ਫੋਨ ਨਾ ਫੜ ਲਓ ਤਾਂ ਉੱਥੇ ਹੀ ਰੋਟੀ ਉਹ ਖਾਣੀ ਜਿਹੜੀ ਆ ਬੰਦ ਕਰ ਦਿੰਦੇ ਆ। ਫਿਰ ਸੌਣ ਲੱਗੇ ਵੀ ਫੋਨ। ਕਹਿੰਦਾ ਮੈਂ ਨਾਨੀ ਮੰਮਾ ਫੋਨ ਦੇਖਦਾ ਦੇਖਦਾ ਮੈਂ ਸੌਂ ਜਾਊਂਗਾ। ਦੇਖੋ ਬੱਚਿਆਂ ਨੂੰ ਕਿੱਦਾਂ ਦੀਆਂ ਆਦਤਾਂ ਪੈ ਗਈਆਂ ਆ। ਅੱਗੇ ਤਾਂ ਬੱਚੇ, ਸਾਡੇ ਬੱਚੇ ਤਾਂ ਫੋਨ ਲੈਂਦੇ ਨਹੀਂ ਸੀ, ਚਲੋ ਹੁੰਦੇ ਵੀ ਨਹੀਂ ਸੀਗੇ, ਸਾਡੇ ਕੋਲ ਤਾਂ ਨਹੀਂ ਸੀ ਹੁੰਦਾ, ਬਾਕੀਆਂ ਕੋਲ ਹੁੰਦੇ ਹੋਣਗੇ ਮੈਨੂੰ ਪਤਾ ਨਹੀਂ, ਪਰ ਸਾਡੇ ਕੋਲ ਫੋਨ ਨਹੀਂ ਸੀ ਹੁੰਦਾ, ਉਹ ਬਟਨਾਂ ਜਿਹਾਂ ਵਾਲਾ ਹੀ ਹੁੰਦਾ ਸੀਗਾ, ਬਸ ਉਹ ਤੋਂ ਫੋਨ ਕਰ ਲੈਣਾ ਜਾਂ ਸੁਣ ਲੈਣਾ। ਪਰ ਅੱਜ ਕੱਲ੍ਹ ਦੇ ਨਿੱਕਾ ਜਿਹਾ ਆ ਉਹ ਡੇਢ ਸਾਲ ਦਾ, ਦੇਖੋ ਉਹ ਕਹਿੰਦਾ ਆ ਮੈਨੂੰ ਕਾਲੀ ਕਾਲੂ ਮਦਾਰੀ ਲਾ ਕੇ ਦੇਵੋ। ਉਹ ਕਾਲੂ ਮਦਾਰੀ ਤੋਂ ਬਗੈਰ ਹੀ ਨਹੀਂ ਬਚਦਾ, ਜਦੋਂ ਕਦੋਂ ਬਸ ਉਹੀ ਦੇਖੀ ਜਾਂਦੇ ਆ ਵੀ ਪੁੱਛੋ ਹੀ ਨਾ ਕੁਛ। ਮੈਂ ਤਾਂ ਨਾ ਉੱਦਣ ਦੀ ਫੋਨ ਫੜ ਫੜ ਕੇ ਇਹਨਾਂ ਤੋਂ ਥੱਕ ਗਈ ਆ। ਤੇ ਇਹ ਜਿਹੜਾ ਮੇਰਾ ਗਬਲਾ ਦੋਹਤਾ ਆ ਨਾ, ਉਹਨੂੰ ਪਤਾ ਆ ਉਹ ਵੀ ਨਾਨੀ ਫੋਨ ਨਹੀਂ ਦੇਖਣ ਦਿੰਦੀ। ਉਹ ਜਦੋਂ ਮੈਨੂੰ ਦੇਖ ਲੈਂਦਾ ਹੈ ਤਾਂ ਫਟਾਫਟ ਫੋਨ ਆ ਨਾ ਰੱਖ ਦਿੰਦਾ ਜਾਂ ਵੱਡੇ ਨੂੰ ਫੜਾ ਦਿੰਦਾ ਆ ਵੀ ਨਾਨੀ ਕਿਤੇ ਮੈਨੂੰ ਦੇਖ ਨਾ ਲਵੇ ਫੋਨ ਚਲਾਉਂਦੇ ਨੂੰ। ਤੇ ਘੱਟ ਵੈਸੇ ਉਹ ਵੀ ਨਹੀਂ ਹੈਗਾ। ਪੁੱਛੋ ਹੀ ਕੁਛ ਨਾ, ਰੋਟੀ ਖਾਂਦੇ ਆ ਫੋਨ ਦੇਖਦੇ ਦੇਖਦੇ, ਰੋਟੀ ਖਾਂਦੇ ਆ, ਭਾਂਡੇ ਉੱਥੇ ਹੀ ਪਏ ਹੁੰਦੇ ਆ ਤੇ ਨਾਲ ਹੀ ਲੰਮੇ ਪੈ ਜਾਂਦੇ ਆ, ਬਸ ਫੇਰ ਫੋਨ ਹੱਥਾਂ ਦੇ ਵਿੱਚ। ਮੈਂ ਤਾਂ ਹੈਰਾਨ ਪਰੇਸ਼ਾਨ ਵੀ ਹਾਏ ਬੱਚਿਆਂ ਦਾ ਕੀ ਬਣੂਗਾ ਇਹ। ਮੈਂ ਤਾਂ ਸੱਚੀ ਬਹੁਤ ਪਰੇਸ਼ਾਨ ਆ ਵੀ ਇਹ ਬੱਚੇ ਕੀ ਕੀ ਕਰਨਗੇ, ਇੰਨਾ ਫੋਨ ਦੇਖਦੇ, ਇੰਨਾ ਫੋਨ ਦੇਖਦੇ। ਮੈਂ ਤਾਂ ਬਹੁਤ ਪਰੇਸ਼ਾਨ ਹੋਈ ਪਈ ਆ। ਬਸ ਇਹਨਾਂ ਦਾ ਜੀ ਜਿਉਂ ਸਵੇਰ ਤੋਂ ਉੱਠਣ ਤੋਂ ਲੈ ਕੇ ਰਾਤ ਦੇ ਸੌਣ ਵੇਲੇ ਤੱਕ ਇਹਨਾਂ ਨੂੰ ਫੋਨ ਹੀ ਚਾਹੀਦਾ ਆ। ਤੁਹਾਡੇ ਬੱਚੇ ਵੀ ਇੱਦਾਂ ਹੀ ਕਰਦੇ ਆ? ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਕਿ ਤੁਹਾਡੇ ਫੋ ਬੱਚੇ ਇੰਨਾ ਫੋਨ ਦੇਖਦੇ ਆ। ਇੱਕ ਮੇਰੀ ਨਾ ਦੂਜੀ ਬੇਟੀ ਵੀ ਆਈ ਹੋਈ ਸੀਗੀ, ਤਾਂ ਉਹਨਾਂ ਉਹਨੇ ਵੀ ਇੱਦਾਂ ਕੁੜੀ ਗਜਾਈ ਹੋਈ ਆ। ਉਹ ਵੀ ਜਿੰਨਾ ਚਿਰ ਫੋਨ ਦੇਖਦੀ ਆ ਤਾਂ ਤਾਂ ਰੋਟੀ ਖਾਂਦੀ, ਨਹੀਂ ਤਾਂ ਰੋਟੀ ਨਹੀਂ ਖਾਂਦੀ। ਪਰ ਹੁਣ ਉਹ ਖਾਣ ਲੱਗ ਪਈ ਆ, ਥੋੜ੍ਹਾ ਸਿਆਣੀ ਹੋ ਗਈ ਜਰਾ ਕੁ, ਅੱਠ ਸਾਲ ਦੀ ਹੋ ਗਈ ਆ, ਤੇ ਉਹ ਥੋੜ੍ਹਾ ਜਿਹਾ ਹੁਣ ਨਾ ਜਿੱਦਾਂ ਵੀ ਖਾ ਲੈਂਦੀ ਰੋਟੀ। ਨਹੀਂ ਤਾਂ ਪਹਿਲਾਂ ਪਤਾ ਕੀ ਕਰਨਾ ਉਹਨਾਂ ਨੇ, ਉੱਧਰੋਂ ਤਾਂ ਫੋਨ ਮੂਹਰੇ ਰੱਖ ਦੇਣੇ ਤੇ ਉੱਧਰੋਂ ਉਹਨੂੰ ਰੋਟੀ ਖਵਾਉਣ ਲੱਗ ਪੈਣਾ। ਹਾਏ, ਮੈਂ ਕਿਹਾ ਇਹ ਕੀ ਕੰਮ ਫੜਿਆ ਆ ਇਹਨਾਂ ਨੇ।
ਤੇ ਪਰ ਨਹੀਂ, ਉਹ ਹੁਣ ਠੀਕ ਆ, ਉਹ ਹੁਣ ਰੋਟੀ ਰੂਟੀ ਇੱਦਾਂ ਖਾ ਲੈਂਦੀ। ਪਰ ਆਹ ਨਿਆਣੇ ਆ, ਇਹਨਾਂ ਨੂੰ ਤਾਂ ਰੋਟੀ ਖਾਂਦਿਆਂ ਨੂੰ ਫੋਨ ਚਾਹੀਦਾ ਆ। ਜੇ ਤਾਂ ਫੋਨ ਚੱਲਦਾ ਆ ਤਾਂ ਰੋਟੀ ਖਾ ਲੈਣੀ ਆ, ਜਦੋਂ ਫੋਨ ਉਹਨਾਂ ਕੋਲ ਫੜ ਲਿਆ, ਨਾਲ ਹੀ ਉਹਨਾਂ ਨੇ ਰੋਟੀ ਖਾਣੀ ਬੰਦ ਕਰ ਦੇਣੀ ਆ। ਬਹੁਤ ਔਖਾ ਆ। ਮੈਂ ਤਾਂ ਕਹਿੰਦੀ ਆ ਬੱਚਿਆਂ ਨੂੰ ਜਿੰਨਾ ਹੋਵੇ ਫੋਨ ਤੋਂ ਦੂਰ ਰੱਖਣਾ ਚਾਹੀਦਾ ਆ, ਤੇ ਪਰ ਨਹੀਂ, ਅੱਜ ਕੱਲ੍ਹ ਦੀਆਂ, ਮੈਂ ਤਾਂ ਕਹਿੰਦੀ, ਮੈਂ ਇੱਦਾਂ ਹੀ ਕਹਿ ਦਿੱਤਾ ਵੀ ਅੱਜ ਕੱਲ੍ਹ ਦੀਆਂ ਮਾਵਾਂ ਪਤਾ ਕੀ ਕਰੋ, ਤੁਸੀਂ ਆਪ ਵੀ ਫੋਨ ਲੈ ਲਓ, ਤੁਸੀਂ ਵੀ ਫੋਨ ਦੇਖੀ ਜਾਓ, ਇਹਨਾਂ ਨੂੰ ਵੀ ਫੋਨ ਫੜਾ ਦਿਓ, ਨਾ ਕੋਈ ਰੌਲਾ ਨਾ ਕੋਈ ਰੱਪਾ, ਕੁਛ ਵੀ ਕੁਛ ਨਾ। ਬਹੁਤ ਔਖਾ ਆ ਫੋਨਾਂ ਵਾਲਾ, ਇਹਨਾਂ ਦਾ ਬਹੁਤ ਜ਼ਿਆਦਾ ਔਖਾ ਹੋਇਆ ਪਿਆ ਆ। ਤੁਸੀਂ ਕਿਹੜੇ ਕਿਹੜੇ ਮੇਰੀ ਇਸ ਗੱਲ ਗੱਲ ਦੇ ਨਾਲ ਸਹਿਮਤ ਆ, ਮੈਨੂੰ ਫੋਨ ਕਰਕੇ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸੌਰੀ, ਮੈਂ ਫੋਨ ਕਰਕੇ ਕਹਿ ਦਿੱਤਾ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਵੀ ਤੁਸੀਂ ਵੀ ਇਸ ਤਰ੍ਹਾਂ ਬੱਚਿਆਂ ਦੇ ਕੋਲੋਂ ਪਰੇਸ਼ਾਨ ਆ ਵੀ ਇੰਨਾ ਫੋਨ ਦੇਖਦੇ ਆ। ਵੀ ਮੈਂ ਤਾਂ ਬਹੁਤ ਪਰੇਸ਼ਾਨ ਆ ਵੀ ਬੱਚਿਆਂ ਨੂੰ ਇੰਨਾ ਫੋਨ ਨਹੀਂ ਦੇਖਣਾ ਚਾਹੀਦਾ, ਉਹਨਾਂ ਦੀ ਸਿਹਤ 'ਤੇ ਕੀ ਅਸਰ ਹੋਊਗਾ। ਪਰ ਮੈਂ ਨਾ ਜਿੱਦਣ ਦੇ ਨਿਆਣੇ ਆਏ ਆ, ਸਵੇਰੇ ਇਹਨਾਂ ਨੂੰ ਪੰਜ ਵਜੇ, ਸਾਢੇ ਪੰਜ ਜਾਂ ਛੇ, ਬਸ ਇਹਨਾਂ ਦੇ ਵਿੱਚ ਵਿੱਚ ਉਠਾਲ ਕੇ ਨਾ ਇਹਨਾਂ ਪਹਿਲਾਂ ਇਹਨਾਂ ਨੂੰ ਮੈਂ ਲਿਜਾਂਦੀ ਹਾਂ ਕਲੋਨੀ ਦੇ ਵਿੱਚ, ਇਹਨਾਂ ਦੀ ਚੰਗੀ ਤਰ੍ਹਾਂ ਮੈਂ ਦੌੜ ਲਵਾਉਂਦੀ, ਇਹਨਾਂ ਦੇ ਚੱਕਰ ਲਵਾਉਂਦੀ ਚੰਗੀ ਤਰ੍ਹਾਂ, ਤੇ ਫਿਰ ਇਹਨਾਂ ਨੂੰ ਘਰ ਲਿਆਉਂਦੀ ਹਾਂ। ਨਹੀਂ ਤਾਂ ਇਹਨਾਂ ਨੂੰ ਮੈਂ ਪਹਿਲਾਂ ਦੇਖਦੀ ਰਹੀ, ਇਹਨਾਂ ਬਸ ਉੱਠਦੇ ਸਾਰ ਫੋਨ, ਰੋਟੀ ਖਾਂਦੇ ਫੋਨ, ਬਸ ਫੋਨ ਹੀ ਫੋਨ, ਫੋਨ, ਫੋਨ। ਬਹੁਤ ਦੁਖੀ ਹੋਈ ਪਈ ਮੈਂ ਤਾਂ ਫੋਨ ਤੋਂ। ਤੇ ਜੇ ਤੁਹਾਨੂੰ ਮੇਰੀ ਇਹ ਗੱਲ ਵਧੀਆ ਲੱਗੀ ਆ, ਤੁਸੀਂ ਮੇਰੀ ਗੱਲ ਇਸ ਨਾਲ ਸਹਿਮਤ ਆ, ਤੇ ਤੁਸੀਂ ਮੈਨੂੰ ਮੇਰੀ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਧੰਨਵਾਦ।